ਮਜ਼ਹਬ ਵਿੱਚ ਹੋ ਸਕਦਾ। ਤੇ ਪਿਆਰਿਓ, ਜਦੋਂ ਫਿਰ ਛੇਵੇਂ ਪਾਤਸ਼ਾਹ ਨੇ ਕਿਹਾ, ਭਾਈ ਕੱਲੀ ਮਾਲਾ ਨਹੀਂ, ਹੁਣ ਨਾਲ ਸ਼੍ਰੀ ਸਾਹਿਬ ਵੀ ਚਾਹੀਦੀ ਹੈ। ਪਰ ਨਾਲ ਛੇਵੇਂ ਪਾਤਸ਼ਾਹ ਨੇ ਵੀ ਹੁਕਮ ਕੀਤਾ, ਮੇਰਾ ਸਿੱਖ ਰਾਜਨੀਤੀ ਵੀ ਪੜ੍ਹੇ। ਅੱਜ ਸਿੱਖ ਰਾਜਨੀਤੀ ਤੋਂ ਦੂਰ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਮੇਰਾ ਸਿੱਖ ਰਾਜਨੀਤੀ ਪੜ੍ਹੇ। ਤੇ ਸਭ ਤੋਂ ਵੱਡਾ ਸਾਡੇ 'ਚ ਪ੍ਰਮਾਣ, ਜਦੋਂ ਹਰਮੰਦਰ ਸਾਹਿਬ ਜਾ ਕੇ ਪਰਿਕਰਮਾ ਕਰੋਗੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਦੋ ਨਿਸ਼ਾਨ ਸਾਹਿਬ ਨੇ, ਇੱਕ ਮੀਰੀ ਤੇ ਇੱਕ ਪੀਰੀ, ਇੱਕ ਧਰਮ ਦਾ ਤੇ ਇੱਕ ਰਾਜਨੀਤੀ ਦਾ। ਧਰਮ ਦਾ ਨਿਸ਼ਾਨ ਉੱਚਾ ਹੈ ਤੇ ਰਾਜਨੀਤੀ ਦਾ ਨਿਸ਼ਾਨ 1.5 ਫੁੱਟ ਨੀਵਾਂ ਰੱਖਿਆ ਮਹਾਰਾਜ ਨੇ। ਤੁਸੀਂ ਉੱਪਰੋਂ ਅੰਦਾਜ਼ਾ ਲਾ ਸਕਦੇ ਹੋ ਜਦੋਂ ਦਰਸ਼ਨ ਕਰਨੇ, ਉਹ ਬਰਾਬਰ ਨਹੀਂ ਹੈ ਨਿਸ਼ਾਨ ਸਾਹਿਬ ਦੋਨੋਂ। ਧਰਮ ਦਾ ਨਿਸ਼ਾਨ ਉੱਚਾ ਹੈ ਤੇ ਜਿਹੜਾ ਰਾਜ ਭਾਗ ਦਾ ਨਿਸ਼ਾਨ ਹੈ ਉਹ ਨੀਵਾਂ ਰੱਖਿਆ ਧਰਮ ਨਾਲੋਂ। ਆਪਾਂ ਪਿਛਲੇ ਦੀਵਾਨਾਂ 'ਚ ਕਾਫੀ ਵਾਰੀ ਵਿਚਾਰ ਇਸ ਬਚਨ ਤੇ ਕੀਤੀ ਹੈ। ਭਾਵ ਸਿੱਖ ਰਾਜਨੀਤੀ ਪੜ੍ਹੇ, ਪਰ ਰਾਜਨੀਤੀ ਪੈਰ ਦੀ ਜੁੱਤੀ ਸਮਝੇ ਤੇ ਧਰਮ ਸਿਰ ਦਾ ਤਾਜ ਸਮਝੇ। ਆਖੋ ਸਤਨਾਮ ਹੁਣ ਬਿਲਕੁਲ ਯੂ ਟਰਨ ਹੈ, ਹੁਣ ਜੁੱਤੀ ਸਿਰ ਤੇ ਰੱਖੀ ਹੈ, ਧਰਮ ਪੈਰਾਂ 'ਚ ਰੁਲਦਾ ਹੈ।
ਵਾਹਿਗੁਰੂ ਜੀ।
ਹੁਣ ਰਾਜਨੀਤੀ ਸਿਰ ਤੇ ਹੈ, ਧਰਮ ਪੈਰਾਂ 'ਚ ਰੋਲ ਰਹੇ। ਆਪਣੀ ਕੁਰਸੀ ਖਾਤਰ, ਆਪਣੇ ਅਹੁਦੇ ਖਾਤਰ ਧਰਮ ਨੂੰ ਵੀ ਸਿੱਕੇ ਤੇ ਬੰਦਾ ਟੰਗ ਦਿੰਦਾ ਹੈ। ਹਰ ਇੱਕ ਦਾ ਹੀ ਥੱਲਿਓਂ ਲੈ ਕੇ ਉੱਪਰ ਤੱਕ, 0 ਤੋਂ ਲੈ ਕੇ 100 ਨੰਬਰ ਤੱਕ, ਕਸੂਰ ਕਿਸੇ ਇੱਕ ਦਾ ਨਹੀਂ ਹੁੰਦਾ। ਇੱਕ ਵਾਰੀ ਬੇਨਤੀ ਆਪ ਜੀ ਨੂੰ ਇਹ ਵੀ ਕਰਾਂ ਕਿ ਜੇ ਕੋਈ ਰਾਜਾ ਆਪਣੀ ਪਰਜਾ ਦੇ ਉੱਤੇ ਜ਼ੁਲਮ ਕਰਦਾ ਹੈ ਨਾ, ਉਹ ਕੱਲਾ ਰਾਜਾ ਦੋਸ਼ੀ ਨਹੀਂ, ਪਰਜਾ ਵੀ ਦੋਸ਼ੀ ਹੈ ਜਿਹਨੇ ਉਹਨੂੰ ਪਾਵਰ ਦਿੱਤੀ ਹੈ। ਆਖੋ ਸਤਨਾਮ ਤੁਸੀਂ ਪਾਵਰ ਦਿੱਤੀ ਤਾਂ ਅਗਲਾ ਜ਼ੁਲਮ ਕਰਦਾ ਨਾ, ਕੱਲਾ ਉਹਨੂੰ ਕਿਉਂ ਦੋਸ਼ੀ ਮੰਨਦੇ ਹੋ ਵੀ ਰਾਜਾ ਇਦਾਂ ਕਰਦਾ, ਰਾਜਾ ਉਦਾਂ ਕਰਦਾ?
ਸ੍ਰੀ ਵਾਹਿਗੁਰੂ ਜੀ।
ਜੇ ਤਾਂ ਰਾਜਾ ਹੋਵੇ ਧਰਮੀ, ਫੇਰ ਤਾਂ ਪਰਜਾ ਹੱਸਦੀ ਤੇ ਖੁਸ਼ ਰਹਿੰਦੀ ਹੈ। ਤੇ ਔਰੰਗਜ਼ੇਬ ਦਾ ਰਾਜ ਪੜ੍ਹ ਲਓ, ਜਹਾਂਗੀਰ ਵਰਗਿਆਂ ਨੂੰ ਪੜ੍ਹ ਲਓ, ਫਰੁੱਖਸੀਅਰ ਵਰਗਿਆਂ ਨੂੰ ਪੜ੍ਹ ਲਓ, ਜਿਹੜਾ ਮਰਜ਼ੀ ਰਾਜੇ ਦਾ ਰਾਜ ਜਿਨ੍ਹਾਂ ਨੇ ਜ਼ੁਲਮ ਕੀਤਾ ਹੈ, ਇੱਕ ਟਾਈਮ ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਜਪਜੀ ਸਾਹਿਬ ਚ ਪੜ੍ਹਦੇ ਹੋ ਨਾ, ਜਿਹਦੇ ਹੱਥ 'ਚ ਜ਼ੋਰ ਹੈ ਉਹ ਇੱਕ ਵਾਰੀ ਅਜਮਾਉਂਦਾ ਜ਼ਰੂਰ ਹੈ। ਆਖੋ ਸਤਨਾਮ
ਵਾਹਿਗੁਰੂ ਜੀ।
ਕੋਈ ਵਿਰਲਾ ਹੁੰਦਾ ਵੀ ਤਾਕਤ ਕੋਲ ਹੋਵੇ ਤੇ ਨਿਮਰਤਾ 'ਚ ਰਹਿ ਜੇ। ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਈ।
ਨੀਚ ਨਾ
ਅੱਛਾ, ਇੱਕ ਬਚਨ ਹੋਰ ਪੜ੍ਹ ਲਓ ਰਾਜ ਭਾਗ ਬਾਰੇ ਬਾਣੀ ਚੋਂ। ਮਹਾਰਾਜ ਕਹਿੰਦੇ, ਜਿਸ ਕਾ ਰਾਜ ਤਿਸੇ ਕਾ ਸੁਪਨਾ। ਜਿਹਦਾ ਰਾਜ ਹੋਵੇ ਉਹਦੀ ਚੱਲਦੀ ਹੁੰਦੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।